ਦਸੂਹਾ ਜਿੰਦਾਬਾਦ! ਸਰਦਾਰ ਮਨਜੀਤ ਸਿੰਘ ਦਸੂਹਾ ਜਿੰਦਾਬਾਦ! ਭਾਜੀ, ਭਾਜੀ। ਸੋ ਨਿਹਾਲ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਕੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਕੀ ਸ਼ਾਨ ਹੈ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸੋ ਨਿਹਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਇਕੱਠ ਆ, ਇਹ ਜੋ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਬਣੀ ਸੀ ਕਿ ਸਾਰੇ ਜਿਹੜੇ ਧੜੇ ਆ, ਉਹ ਆਪਣੇ ਆਪਣੇ ਚੁੱਲ੍ਹੇ ਸਮੇਟੋ ਤੇ ਸੱਤ ਮੈਂਬਰੀ ਕਮੇਟੀ ਜਿਹੜੀ ਆ, ਉਹ ਸਾਰੇ ਪੰਜਾਬ 'ਚ, ਦੇਸ਼ ਵਿਦੇਸ਼ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰੇਗੀ। ਉਹ 'ਚੋਂ ਹਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ, ਮੌਜੂਦਾ ਪ੍ਰਧਾਨ ਤੇ ਸਾਬਕਾ ਪ੍ਰਧਾਨ ਦੋਨੇ ਰਿਜ਼ਾਈਨ ਕਰ ਗਏ ਤੇ ਪੰਜ ਮੈਂਬਰ ਜਿਹੜੇ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਪੰਜਾਂ ਮੈਂਬਰਾਂ ਦੀ ਡਿਊਟੀ ਲਾਈ ਕਿ ਹੁਣ ਪੰਜ ਮੈਂਬਰ ਜਿਹੜੇ ਆ, ਇਹ ਸਾਰਾ ਕੈਂਪੇਨ ਚਲਾਉਣਗੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਇਹ ਕਰਨਗੇ। ਇਹ ਸ਼੍ਰੋਮਣੀ ਅਕਾਲੀ ਦਲ ਦੀ ਸੁਰਜੀਤੀ ਵਾਸਤੇ ਇਹ ਪੰਜ ਮੈਂਬਰੀ ਕਮੇਟੀ ਬਣੀ ਆ। ਜੋ ਅੱਜ ਭਰਤੀ ਪੂਰੇ ਪੰਜਾਬ ਦੇ ਵਿੱਚ, ਦੇਸ਼ ਦੇ ਵਿਦੇਸ਼ ਦੇ ਵਿੱਚ ਚੱਲ ਰਹੀ ਹੈ, ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਆ। ਤੁਸੀਂ ਅੱਜ ਹੁਸ਼ਿਆਰਪੁਰ ਵਿਖੇ ਦੇਖ ਰਹੇ ਆ ਔਰ ਕਿੰਨੇ ਜੋਸ਼ ਦੇ ਨਾਲ ਸੰਗਤਾਂ ਅੱਜ ਇੱਥੇ ਪਹੁੰਚ ਰਹੀਆਂ। ਹਾਲੇ ਕਿ ਅਸੀਂ ਪਿੰਡਾਂ ਦੇ ਵਿੱਚ ਭਰਤੀ ਦੀਆਂ ਜਿਹੜੀਆਂ ਹਲਕਾ ਵਾਈਜ਼ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ ਉਹ ਕਾਪੀਆਂ ਵੰਡ ਵੀ ਦਿੱਤੀਆਂ, ਭਰਤੀ ਹੋ ਵੀ ਗਈ ਆ, ਫਿਰ ਵੀ ਹਾਲੇ ਵੀ ਲੋਕੀ ਮੰਗਦੇ ਆ ਕਿ ਸਾਨੂੰ ਭਰਤੀ ਦਿਓ। ਨਾਲ ਇਹ ਪੁੱਛਦੇ ਵੀ ਆ ਕਿ ਭਰਤੀ ਕਿਹੜੀ ਆ। ਜਦੋਂ ਉਹਨਾਂ ਨੂੰ ਦੱਸਦੇ ਆ ਕਿ ਜੋ ਅਕਾਲ ਤਖਤ ਸਾਹਿਬ ਨੇ ਕਮੇਟੀ ਬਣਾਈ ਆ, ਉਹ ਉਹਨਾਂ ਦੀ ਭਰਤੀ ਆ, ਉਹ ਭਰਤੀ ਹੋ ਰਹੀ ਆ, ਤੇ ਉਹ ਕਾਪੀ ਲੈ ਕੇ ਮੱਥੇ ਨੂੰ ਲਾਉਂਦੇ ਆ ਤੇ ਕਿ ਇਹ ਸਾਡੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਸੀ, ਜਿੱਥੇ ਆਪਣੇ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਹੱਥੀਂ ਇੱਟਾਂ ਲਾ ਕੇ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਸੀ। ਉਸ ਸਮੇਂ ਉਹਨਾਂ ਨੇ ਇੱਕ ਸੰਦੇਸ਼ ਦਿੱਤਾ ਸੀ ਕੌਮ ਨੂੰ ਕਿ ਜਦੋਂ ਵੀ ਕਿਤੇ ਕੌਮ ਤੇ ਭਾਰੀ ਪਵੇ ਤੇ ਪੰਜ ਸਿੰਘ ਸਾਹਿਬਾਨ ਇਕੱਠੇ ਹੋਏ ਗੁਰਮਤਾ ਕਰਨਗੇ ਤੇ ਇੱਕ ਉਹਨਾਂ ਦਾ ਹੈੱਡ ਹੋਏਗਾ ਜਥੇਦਾਰ, ਉਹ ਕੌਮ ਨੂੰ ਸੰਦੇਸ਼ ਦੇਗਾ। ਇਹ ਸੰਦੇਸ਼ ਜਿਹੜਾ ਅਕਾਲ ਤਖਤ ਸਾਹਿਬ ਤੋਂ ਹੋਇਆ, ਕਿਉਂਕਿ ਇਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਅਕਾਲ ਤਖਤ ਤੋਂ ਬਣਿਆ ਸੀ, ਸ਼੍ਰੋਮਣੀ ਕਮੇਟੀ ਅਕਾਲ ਤਖਤ ਤੋਂ ਬਣੀ, ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਤੋਂ ਬਣਿਆ ਤੇ ਅੱਜ ਜਿਹੜੀ ਇਹ ਭਰਤੀ ਹੋ ਰਹੀ ਆ, ਇਹ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਦੇ ਹੇਠ ਹੋ ਰਹੀ ਆ। ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੀਆਂ ਤੇ ਮੈਂ ਪੰਜ ਮੈਂਬਰੀ ਕਮੇਟੀ ਦੇ ਸਾਰੇ ਪੰਜੇ ਮੈਂਬਰ ਤੇ ਸੀਨੀਅਰ ਲੀਡਰ ਤੇ ਜ਼ਿਲ੍ਹੇ ਦੀਆਂ ਮਾਣਯੋਗ ਸਤਿਕਾਰਯੋਗ ਸ਼ਖਸੀਅਤਾਂ ਅੱਜ ਪਹੁੰਚੀਆਂ। ਮੈਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਜੀ ਆਇਆਂ ਵੀ ਕਹਿਣਾ, ਧੰਨਵਾਦ ਵੀ ਕਰਦਾ। ਵੱਡੀ ਗਿਣਤੀ ਦੇ ਵਿੱਚ ਸੰਤ ਸਮਾਜ ਵੀ ਜਿਹੜਾ ਅੱਜ ਇੱਥੇ ਪਹੁੰਚ ਰਿਹਾ ਤੇ ਉਹਨਾਂ ਦਾ ਵੀ ਮੈਂ ਤਹਿ ਦਿਲੋਂ ਸਤਿਕਾਰ ਕਰਦਾ। ਆਸ ਕਰਦਾ ਕਿ ਪੰਜਾਬ ਦੇ ਲੋਕ ਔਰ ਕੌਮ ਦੇਸ਼ ਵਿਦੇਸ਼ ਵਿੱਚ ਬੈਠੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਰਾਤ ਦਿਨ ਇੱਕ ਕਰਨਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲ ਤਖਤ ਸਾਹਿਬ ਦੀ ਜੋ ਸਰਵੋੱਚ ਸਾਡੀ ਸੰਸਥਾ ਆ, ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਪੰਜ ਸੱਤ ਮੈਂਬਰੀ ਕਮੇਟੀ ਦਾ, ਉਹ ਸੱਤ ਮੈਂਬਰੀ ਕਮੇਟੀ ਵਿੱਚ ਜਿਨ੍ਹਾਂ ਨੇ ਦੋ ਮੈਂਬਰਾਂ ਨੇ ਅਸਤੀਫਾ ਦੇ ਦਿੱਤਾ ਤੇ ਉਹਨਾਂ ਵਿੱਚੋਂ ਪੰਜ ਮੈਂਬਰੀ ਕਮੇਟੀ ਜੋ ਹੈਗੀ ਆ, ਉਹ ਸਾਡੇ ਕੋਲ ਜੋ ਕੰਮ ਕਰ ਰਹੀ ਆ ਭਰਤੀ ਦਾ। ਤੇ ਅੱਜ ਉਹ ਪੰਜ ਮੈਂਬਰੀ ਕਮੇਟੀ ਹੁਸ਼ਿਆਰਪੁਰ ਪਹੁੰਚਣ ਤੇ ਉਹਨਾਂ ਦਾ ਸਵਾਗਤ ਆ। ਤੇ ਇਹ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤੀ ਵਾਸਤੇ ਇਹ ਜੋ ਸਟੈਪ ਅਕਾਲ ਤਖਤ ਸਾਹਿਬ ਨੇ ਚੱਕਿਆ, ਅੱਜ ਪੂਰਾ ਪੰਜਾਬ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਖੜਾ ਆ। ਪਰ ਕੁਝ ਸ਼ਰਾਰਤੀ ਅਨਸਰ ਜਿਨ੍ਹਾਂ ਨੇ ਸੋਚਿਆ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਕਬਜ਼ਾ ਕਰਕੇ, ਇੱਕ ਕਬਜ਼ੇ ਵਾਲੀ ਚੀਜ਼ ਆ, ਜਿਹਨੂੰ ਉੱਤੇ ਕੁਰਸੀ ਤੇ ਉੱਤੇ ਪੂਰਾ ਆਪਣਾ ਕਬਜ਼ਾ ਕਰਕੇ ਬੈਠੇ ਆ, ਉਹ ਐਦਾਂ ਨਹੀਂ ਚੱਲਣਾ। ਲੋਕ ਸਭ ਸਿਆਣੇ ਆ, ਲੋਕ ਸਭ ਜਾਗਰੂਕ ਆ। ਹੁਣ ਉਹ ਸਮਾਂ ਨਹੀਂ ਰਿਹਾ ਜੋ ਪੀੜ੍ਹੀਆਂ ਤੋਂ ਪੀੜ੍ਹੀਆਂ ਚੱਲਦਾ ਆ ਰਿਹਾ ਸੀ। ਲੋਕਾਂ ਨੂੰ ਨਵੀਂ ਲੀਡਰਸ਼ਿਪ ਚਾਹੀਦੀ ਆ, ਤਾਂ ਨਵੀਂ ਲੀਡਰਸ਼ਿਪ ਲਈ ਜੋ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ, ਉਹ ਭਰਤੀ ਪੂਰਨ ਤੌਰ ਤੇ ਪੂਰੇ ਪੰਜਾਬ ਵਿੱਚ ਚੱਲ ਰਹੀ ਆ। ਉਹਦੇ ਰਿਗਾਰਡਿੰਗ ਹੀ ਅੱਜ ਹੁਸ਼ਿਆਰਪੁਰ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ। ਉਹ ਇਕੱਠ ਅੱਜ ਜੋ ਭਰਤੀ ਦੀਆਂ ਕਾਪੀਆਂ ਜੋ ਪਹਿਲਾਂ ਵੀ ਚੱਲ ਗਈਆਂ ਤੇ ਅੱਜ ਵੀ ਥੋੜ੍ਹੀਆਂ ਕਾਪੀਆਂ ਦੇਣੀਆਂ ਆ, ਤੇ ਭਰਤੀ ਦਾ ਹੁੰਗਾਰਾ ਪੂਰਾ ਹੁਸ਼ਿਆਰਪੁਰ ਨੂੰ ਮਿਲ ਰਿਹਾ।